ਗੱਡੀ ਮੂਹਰੇ ਆ ਕੇ ਖੜੋ। ਕਿਸੇ ਪਲੇਟਫਾਰਮ ਤੇ ਗੱਲ ਕਰਨੀ ਹੈ ਤਾਂ ਮੈਂ ਇੱਕ ਇੱਕ ਪੁਆਇੰਟ ਤੇ ਗੱਲ ਕਰ ਲਵਾਂਗਾ। ਜਿੱਥੇ ਵੀ ਰੱਖਣਾ ਤੁਸੀਂ ਰੱਖ ਲਓ। ਸੀਵਰੇਜ ਤੁਹਾਡਾ ਕੰਪਲੀਟ ਹੋ ਗਿਆ ਜਲਦੀ। 21 ਕਰੋੜ 90 ਲੱਖ ਰੁਪਏ ਦੀ ਗ੍ਰਾਂਟ ਹੋਰ ਆ ਗਈ ਹੈ ਪੀਣ ਵਾਲੇ ਪਾਣੀ ਦੀ, ਤੁਹਾਡਾ ਉਹ ਸਾਫ਼ ਕਰਾ ਰਹੇ ਹਾਂ, ਠੀਕ ਹੈ। ਅਗਲੀ ਗੱਲ, 4 ਕਰੋੜ ਤੇ 62 ਲੱਖ ਰੁਪਈਆ ਤੁਹਾਡਾ ਸੜਕਾਂ ਦਾ ਮਨਜ਼ੂਰ ਹੋ ਗਿਆ, ਜਿਹਦੇ ਟੈਂਡਰ ਲੱਗ ਕਾਲ ਹੋ ਗਏ ਨੇ। ਇਹ ਤੋਂ ਬਾਅਦ 3 ਕਰੋੜ ਅਸੀਂ ਹੋਰ ਮੰਗ ਕੀਤੀ ਹੋਈ ਆ ਹੋਰ ਪੈਸੇ ਵਾਸਤੇ। ਹੁੱਲੜਬਾਜੀ ਕਰਨੀ ਆ, ਹੁੱਲੜਬਾਜੀ ਕਰ ਲਓ, ਜਾਂ ਜਵਾਬ ਕਰਨਾ ਕਾਂਗਰਸ ਦਾ ਲਿਆਓ ਤੁਸੀਂ ਜਾ ਕੇ ਆਪਦਾ। ਪਰ ਬਿਨਾਂ ਦੇ ਡਰਾਮੇ ਲਾ ਕੇ ਅਸੀਂ ਧਰਨੇ ਤੇ ਬਹਿ ਗਏ ਜੀ, ਅਸੀਂ ਵਰਤ ਰੱਖ ਲਿਆ ਜੀ, ਤੇ ਰੋਜ਼ ਦੇ ਡਰਾਮਿਆਂ ਨੂੰ ਖਤਮ ਕਰੋ ਮੇਰੇ ਵੀਰ। ਮੇਰਾ ਤਰਕ ਨਾਲ ਗੱਲ ਕਰੋ ਮੁੱਦੇ ਦੇ ਉੱਤੇ, ਚਾਹੇ ਅਕਾਲੀ ਦਲ ਦੇ ਆ ਜਾਓ, ਚਾਹੇ ਕਾਂਗਰਸ ਦੇ ਆ ਜਾਓ। 50 ਕਰੋੜ ਦੇ ਲਗਭਗ ਕੰਮ ਮੰਡੀ ਦੇ ਵਿੱਚ, 50 ਕਰੋੜ ਦੇ ਕੰਮ ਮੰਡੀ 'ਚ ਹੋਣ ਜਾ ਰਿਹਾ। ਇਤਿਹਾਸ ਗਵਾਹ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਆਇਆ ਇੰਨਾ ਪੈਸਾ।
ਬੋਲ ਲੈਣ ਦਿਓ।
ਕਰੋ ਗੱਲ।
ਨਾ।
ਹਰ
ਪਹਿਲਾਂ ਨਹੀਂ ਹੋਈ ਜੀ।
ਇੱਕ ਮਿੰਟ।
ਇਹ ਤੋਂ ਪਹਿਲਾਂ ਨਹੀਂ ਹੋਈ।
ਇਹਨਾਂ ਨੂੰ ਆਪਦੀ ਸੁਣਾ ਲੈਣ ਦਿਓ ਕੋਈ।
ਇਹ ਤੋਂ ਪਹਿਲਾਂ ਕੰਮ ਨਹੀਂ ਹੋਇਆ।
ਇੱਕ ਮਿੰਟ, ਇੱਕ ਮਿੰਟ, ਯਾਰ ਸੁਣਾ ਲੈਣ ਦਿਓ।
ਅੱਜ ਹੀ ਹੁਣ।
ਉਹ ਠਹਿਰ ਜਾ ਇੱਕ ਮਿੰਟ।
ਨਹੀਂ ਕੰਮ ਹੋ ਰਿਹਾ।
ਆਮਣੇ ਗਲੀ ਟੱਪ ਗਏ ਤੁਸੀਂ ਗੱਲ ਪੂਰੀ। ਇੱਕ ਮਿੰਟ ਲੰਘਾਓ ਪਾਣੀ
ਲੰਘੋ ਸੀ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਬੋਲਣ ਟਾਈਮ ਤੇ ਇਹਨਾਂ ਨੂੰ ਆਪ ਦਾ ਬੋਲ ਬੋਲ ਲੈਣ ਦਿਓ।
ਮੈਂ ਵੀ ਆ। ਮੈਂ ਵੀ ਮੁੱਦਿਆਂ ਤੇ ਬੋਲਦਾ, ਪਰ ਮੁੱਦਾ ਇਹ ਨਹੀਂ ਹੁੰਦਾ। ਔਰ ਮੇਰੀ ਗੱਲ, ਤੈਨੂੰ ਰਾਜਨੀਤੀ ਗੱਲ ਕਰਨੀ ਨਹੀਂ ਆਉਂਦੀ।
ਹੋ ਗਈ ਗੱਲ।
ਤੈਨੂੰ ਰਾਜਨੀਤੀ ਨਹੀਂ ਕਰਨੀ।
ਮੈਂ ਬਹੁਤ ਤਮੀਜ਼ ਨਾਲ ਗੱਲ ਕਰ ਰਿਹਾ। ਗੱਲ ਮੈਂ ਤਾਂ ਬੋਲੀ ਤੁਸੀਂ ਜਦੋਂ ਗੱਲ ਪੂਰੀ ਕਰ ਲਈ ਉਦੋਂ ਦੱਸ ਦਿਓ।
ਆਹ ਨਾ ਰਸਤੇ ਜਾ ਕੇ ਖੜਨਾ।
ਮੈਂ ਮਿੰਟ ਦੋ ਲੈਣੇ।
ਇਹ ਬਿਲਕੁਲ ਹੀ ਗਲਤ।
ਮਿੰਟ ਦੋ ਲੈਣੇ।
ਮੈਂ ਤੈਨੂੰ ਜਵਾਬ ਦੇਵਾਂ, ਹੁੰਦਾ ਕੌਣ ਆ? ਹਲਕਾ ਇੰਚਾਰਜ।
ਨਹੀਂ, ਹੁੰਦਾ ਕੌਣ ਸਰ? ਸਰ, ਪਬਲਿਕ ਹੈ, ਇਹ ਗੱਲ ਗਲਤ ਨਹੀਂ। ਨਹੀਂ, ਦੇਖੋ, ਪਬਲਿਕ ਹੈ। ਇਹ ਪਬਲਿਕ।
ਦੱਸੋ,
ਪਬਲਿਕ ਇਹ ਕੀ ਗੱਲ ਬਣੀ ਜੀ?
ਆਹ ਡਰਾਮੇ ਕਾਂਗਰਸੀਓ ਬੰਦ ਕਰੋ।
ਓਹੋ, ਕਾਹਦੇ
ਤੁਸੀਂ ਕਰਿਆ ਕੀ ਹੈ?
ਤੁਸੀਂ
ਪਬਲਿਕ ਦੀ ਗੱਲ ਹੈ।
ਇਹ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ।
ਤੁਸੀਂ ਰੌਲਾ ਨਾ ਪਾਓ ਯਾਰ, ਇਹਨੂੰ
ਰੌਲਾ ਨਾ ਪਾਓ।
ਤੁਸੀਂ ਐਂ ਦੱਸੋ।
ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ।
ਅੱਜ ਡਰਾਮੇ ਜੀ ਇਹ ਵਾਲੇ। ਇੱਕ ਮਿੰਟ ਯਾਰ, ਰੌਲਾ ਨਾ ਪਾਓ, ਰੌਲਾ ਨਾ ਪਾਓ।
ਵੀਡੀਓ ਬਣਾਓ ਤੇ ਵਾਇਰਲ ਕਰੋ, ਕੋਈ ਇਸ਼ੂ ਨਹੀਂ। ਮੰਡੀ ਵਾਲੇ ਜਿੰਨੇ ਸਾਥੀ ਖੜੇ ਆ, ਹੋਰ ਨੇੜੇ ਆ ਕੇ ਗੱਲ ਸੁਣ ਲਓ। ਅੱਜ ਤੁਹਾਨੂੰ ਦੱਸਣਾ ਚਾਹੁੰਦਾ ਮੈਂ, ਅਕਾਲੀ ਦਲ ਦੀ ਦੂਸਰੀ ਵਾਰ ਸਰਕਾਰ ਬਣੀ ਸੀ। ਜਦੋਂ ਦੂਜੀ ਵਾਰ ਸਰਕਾਰ ਬਣੀ, ਉਹਦੇ ਵਿੱਚ ਐਗਜ਼ੈਕਟ ਅਮਾਉਂਟ ਨਹੀਂ ਪਤਾ ਮੈਨੂੰ, 11-10 ਕਰੋੜ ਦੇ ਲਗਭਗ ਪੈਸੇ ਪੂਰੇ ਬਠਿੰਡੇ ਜ਼ਿਲ੍ਹੇ ਨੂੰ ਆਏ ਸੀਗੇ, ਪੂਰੇ ਬਠਿੰਡੇ ਜ਼ਿਲ੍ਹੇ ਨੂੰ। ਜਨਮੇਜਾ ਸਿੱਖੋ ਉਦੋਂ ਇੱਥੇ ਮੰਤਰੀ ਹੁੰਦਾ ਸੀਗਾ। ਕੁੱਲ ਇੱਕ ਜ਼ਿਲ੍ਹੇ ਨੂੰ 11 ਕਰੋੜ ਦੇ ਲਗਭਗ ਪੈਸੇ, ਘੱਟ ਵੱਧ ਹੋ ਸਕਦੀ ਹੈ ਅਮਾਉਂਟ, ਜਿਹਦੇ ਵਿੱਚ 6 ਕਮੇਟੀਆਂ ਸੀ। ਇੱਕ ਗੋਨੇ ਵਾਲੇ ਨੂੰ, ਇੱਕ ਆਏ ਸੀ ਪੈਸੇ ਉਹ ਗੋਨੇ ਵਾਲੇ ਨੂੰ, ਤੇ ਇੱਕ ਆਏ ਸੀ।